ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Bathinda ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਨੇ ਗੈਰ ਕਾਨੂੰਨੀ LOTTERY ਦੜੇ ਸੱਟੇ ਦਾ ਕਾਰੋਬਾਰ ਕਰਨ ਵਾਲੇ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fast news ਦੀ ਖਾਸ ਰਿਪੋਰਟ।
ਵੀਡੀਓ ਵਾਇਰਲ ਹੋਈ ਸੀ ਵੀ ਸ਼ਰੇਆਮ ਸੱਟਾ ਲੱਗ ਰਿਹਾ, ਕੀ ਮਾਮਲਾ ਸੀ ਤੇ ਕੀ ਕਾਰਵਾਈ ਕੀਤੀ?
ਇੱਕ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਇੱਕ ਸੀਕ੍ਰੇਟ ਤੌਰ ਤੇ ਇਤਲਾਹ ਮਿਲੀ ਸੀਗੀ ਕਿ ਇੱਕ ਰਾਜੂ ਪੁੱਤਰ ਮਦਨ ਲਾਲ ਹੈਗਾ, ਜੋ ਕਿ ਸੱਟੇ ਦਾ ਤੇ ਗੈਰ ਕਾਨੂੰਨੀ ਲਾਟਰੀਆਂ ਦਾ ਤੇ ਇਦਾਂ ਤਰੀਕਾ ਦਾ ਇਹਨਾਂ ਇਸ ਤਰੀਕੇ ਦੇ ਗੈਰ ਕਾਨੂੰਨੀ ਕੰਮ ਕਰਦਾ ਹੈ, ਜੋ ਕਿ ਅ- ਅਕਸਰ ਹੀ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ, ਉਹਨਾਂ ਨੂੰ ਵੀ ਪੈਸਾ ਕੋਈ ਅ, LOTTERY ਜਾਂ ਇਹਦੇ ਸੱਟੇ ਦੇ ਬਹਾਨੇ ਉਧਾਰ ਕਰਕੇ ਤੇ ਵੀ ਧੋਖਾਧੜੀ ਲੋਕਾਂ ਨਾਲ ਕਰ ਰਿਹਾ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਤੇ ਜਿਹੜਾ ਅ, ਜਿਹੜਾ ਅਸੀਂ ਮੁਕੱਦਮਾ ਇਹ ਹੈਗਾ ਜੀ, ਇਹ ਸੈਕਸ਼ਨ ਤੇਰਾਂ ਏ ਗੈਂਬਲਿੰਗ ਐਕਟ ਹੈ, ਸੈਕਸ਼ਨ ਦੋ ਸੌ ਸਤਾਨਵੇਂ, ਸੈਕਸ਼ਨ ਤਿੰਨ ਸੌ ਅਠਾਰਾਂ ਸਬ ਕਲਾਜ਼ ਚਾਰ ਬੀਐਨਐਸ ਤੇ ਸੈਕਸ਼ਨ ਸੱਤ ਸਬ ਕਲਾਜ਼ ਤਿੰਨ LOTTERY ਐਕਟ ਦੇ ਤਹਿਤ ਅਸੀਂ ਦਰਜ ਕੀਤਾ ਹੈਗਾ ਜੀ, ਜਿਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਇਹ, ਅ, ਮੁ- ਮੁੱਖ ਦੋਸ਼ੀ ਹੈਗਾ ਜੀ ਰਾਜੂ, ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਅਹ ਇਕੱਲਾ ਹੀ ਹੈ ਕਿ ਹੋਰ ਵੀ ਨਾਲ?
ਜੋ ਮੁੱਢਲੇ ਤੌਰ ਤੇ ਹੁਣ ਤੱਕ ਪਤਾ ਲੱਗਿਆ ਜੀ, ਇਹ ਇਹਦੀ ਹਜੇ ਫਿਲਹਾਲ ਇਹਦੀ ਸ਼ਮੂਲੀਅਤ ਸਾਹਮਣੇ ਆਈ ਹੈ। ਬਾਕੀ ਇਸ ਨੂੰ ਅਸੀਂ ਗ੍ਰਿਫਤਾਰ ਕਰਕੇ ਜੱਜ ਸਾਹਿਬ ਦੇ ਪੇਸ਼ ਕਰਾਂਗੇ ਜੀ। ਇਹਦਾ ਪੁਲਿਸ ਰਿਮਾਂਡ ਹਾਸਲ ਹੋਣ ਤੋਂ ਬਾਅਦ ਹੋਰ ਜਿਹਦੀ ਜਿਹਦੀ ਵੀ ਸ਼ਮੂਲੀਅਤ ਸਾਹਮਣੇ ਆਊਗੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾਊਗੀ।
ਪਹਿਲਾਂ ਤਾਂ ਨਹੀਂ ਕੋਈ ਸਰ ਮਾਮਲਾ ਦਰਜ?
ਨਹੀਂ, ਪ੍ਰੀਲਿਮਿਨਰੀ ਹਜੇ ਤੱਕ ਤਾਂ ਜੀ ਕੋਈ ਸਾਹਮਣੇ ਨਹੀਂ ਆਇਆ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਕਲੀਅਰ ਕਰਾਂਗੇ ਕਿ ਇਹ ਕਦੋਂ ਤੋਂ ਸ਼ੁਰੂ ਕਰ ਰਿਹਾ ਸੀਗਾ, ਕੋਈ ਇਸ ਤੋਂ ਪਹਿਲਾਂ ਵੀ ਇਦਾਂ ਦੇ ਕੋਈ ਅਪਰਾਧਿਕ ਮੁਕੱਦਮੇ ਦਰਜ ਨੇ ਜਾਂ ਕਿਸੇ ਹੋਰ ਕਿਸਮ ਦੇ, ਤੇ ਉਸ ਤਰੀਕੇ ਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਇੱਕ ਸਰ।
ਇਹਦੇ ਵਿੱਚ ਹੁੰਦਾ ਹੈ, ਬਟ ਫਿਰ ਵੀ ਸਾਡੀ ਪਬਲਿਕ ਨੂੰ ਅਪੀਲ ਹੈ ਵੀ ਇਹ ਨਾ ਅ, ਇਹਨਾਂ ਐਕਟੀਵਿਟੀਜ਼ ਨਾ ਪਾਰਟ ਲਿਆ ਜਾਵੇ ਤੇ ਜਿਹੜੇ ਲੋਕ ਇਦਾਂ ਦੀਆਂ ਗੈਰ ਕਾਨੂੰਨੀ ਐਕਟੀਵਿਟੀਜ਼ ਕਰਦੇ ਹਨ, ਉਹਨਾਂ ਨੂੰ ਵੀ ਸਾਡੀ ਇੱਕ ਸਟ੍ਰਿਕਟ ਵਾਰਨਿੰਗ ਹੈਗੀ ਹੈ ਕਿ ਅਸੀਂ ਇਸ- ਇਸ ਅ, ਇਹਨਾਂ ਚੀਜ਼ਾਂ ਤੇ ਪੂਰੀ ਸਖਤੀ ਰੱਖੀ ਜਾਊਗੀ। ਅਗਰ ਕਿਸੇ ਦੀ ਵੀ ਸ਼ਮੂਲੀਅਤ ਕਿਸੇ ਤਰੀਕੇ ਨਾਲ ਵੀ ਸ- ਅ, ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।